ਯਾ ਅੱਜ ਜਿਹੜੀ ਆਪਾਂ ਵੀਡੀਓ ਦੇਖਣ ਲੱਗੇ ਨਾ, ਉਹਦਾ ਟਾਈਟਲ ਹੈ ਕਿ ਜੋ ਲੋਕ ਦਿਲਜੀਤ ਨੂੰ ਬੁਰਾ ਭਲਾ ਕਹਿੰਦੇ ਨੇ ਤੇ ਉਹਨਾਂ ਨੂੰ ਘਰ 'ਚ ਕੋਈ ਦੂਸਰੀ ਵਾਰੀ ਸਾਲਨ ਨਹੀਂ ਦਿੰਦਾ। ਤੇ ਲਾਹਨਤ ਏ ਗੱਦਾਰ ਕਹਿਣ ਵਾਲਿਆਂ ਤੇ ਕਿ ਜਿਸ ਬੰਦੇ ਨੇ ਮੁਲਕ ਦਾ ਨਾਮ ਰੋਸ਼ਨ ਕੀਤਾ ਤੇ ਉਹਨੂੰ ਗੱਦਾਰ ਕਹਿ ਰਹੇ ਨੇ। ਅੱਜ ਦੀ ਵੀਡੀਓ ਦਾ ਟਾਈਟਲ ਹੈ ਦੋਸਤੋ, ਦਿਲਜੀਤ ਦੋਸਾਂਝ ਜੀ, ਤੁਹਾਨੂੰ ਪਤਾ ਕਿ ਉਹਨਾਂ ਦੀ ਵੀਡੀਓ ਆ ਰਹੀ ਹੈ ਸਰਦਾਰ ਜੀ 3।
ਮੂਵੀ ਆ ਰਹੀ।
ਹਾਂ, ਉਹਨਾਂ ਦੀ ਮੂਵੀ ਆ ਰਹੀ ਹੈ ਸਰਦਾਰ ਜੀ 3 ਤੇ ਉਹਦੇ ਤੇ ਲੋਕਾਂ ਨੇ ਬਹੁਤ ਜ਼ਿਆਦਾ ਨਾ ਉਹਨਾਂ ਨੂੰ ਗੱਦਾਰ ਹੋਣ ਦਾ ਲਕਬ ਦਿੱਤਾ, ਨਾਮ ਦਿੱਤਾ। ਤੇ ਵੇਖਦੇ ਹਾਂ ਕਿ ਇਸ ਵੀਡੀਓ ਦੇ ਵਿੱਚ ਕੀ ਕਿਹਾ ਜਾ ਰਿਹਾ।
ਗੁਰੂ ਰੰਧਾਵਾ, ਬੀ ਪਰਾਕ, ਮੀਕਾ, ਇਹਨਾਂ ਨੂੰ ਪੁੱਛਦਾ ਕੌਣ ਆ? ਦੁੱਕੀਆਂ ਤਿੱਕੀਆਂ ਇਹ ਆ। ਗੁਰੂ ਰੰਧਾਵਾ, ਤੂੰ ਸਭ ਤੋਂ ਪਹਿਲਾਂ ਆਪਦਾ ਉਹ ਚੈਨਲ ਤੋਂ ਗਾਣਾ ਡਿਲੀਟ ਕਰਾ, ਲੱਗਦੀ ਲਾਹੌਰ ਦੀ ਹੈ, ਠੀਕ ਹੈ, ਕਰਾ ਡਿਲੀਟ ਗਾਣਾ। ਤੇਰਾ ਗਾਣਾ ਹੀ ਪਾਕਿਸਤਾਨ ਦੇ ਇੱਕ ਸ਼ਹਿਰ ਤੇ ਹੈ, ਤੇ ਕਰਾ ਡਿਲੀਟ। ਆ ਮੀਕਾ ਸਿੰਘ ਹੀ ਪਾਕਿਸਤਾਨ ਜਾ ਕੇ ਬਿਰਿਆਨੀਆਂ ਖਾਂਦਾ ਰਿਹਾ, ਜਿਹੜਾ ਅੱਜ ਬੋਲਦਾ ਹੈਗਾ। ਮੀਕਾ ਸਿੰਘ ਇੱਕ ਪਿਟਿਆ ਹੋਇਆ ਕਲਾਕਾਰ ਆ। ਹੁਣ ਉਹ ਪਿਟੇ ਹੋਏ ਕਲਾਕਾਰ ਨੂੰ ਜਿਨ੍ਹਾਂ ਦੇ ਕੋਈ ਸ਼ੋਅ ਬੁੱਕ ਨਹੀਂ ਕਰਾਉਂਦਾ, ਉਹ ਅੱਜ ਦਿਲਜੀਤ ਦੇ ਸਾਹਮਣੇ ਹੋਇਆ। ਜਿਹੜਾ ਬੀ ਪਰਾਕ ਹੈ, ਮੈਂ ਉਹਦਾ ਨਹੀਂ ਕੋਈ ਐਡਾ ਵੇਖਿਆ ਵੀ ਮੈਂ ਤਾਂ ਉਹ ਠੀਕ ਹੈ, ਫਿਲਮਾਂ 'ਚ ਗਾਣੇ ਗੁਣੇ ਆਉਂਦੇ ਆ, ਚੰਗਾ ਕਲਾਕਾਰ ਵੀ ਹੋਊਗਾ, ਪਰ ਜੇ ਦਿਲਜੀਤ ਨਾਲ ਲੈਵਲ ਕੰਪੇਅਰ ਕਰੇ, ਉਹਦੇ ਵੀ ਨੇੜੇ ਤੇੜੇ ਨਹੀਂ। ਮੂਸੇ ਵਾਲੇ ਦਾ ਗਾਣਾ ਸੀ ਨਾ, ਤੇਰੇ ਉੱਤੇ ਕਾਹਤੋਂ ਇੰਨੇ ਲੱਗਦੇ, ਚੱਲਣੋਂ ਹਟਾ ਤੇ ਮਿੱਠੀਏ। ਅਸਲ ਇਹ ਸਮੱਸਿਆ ਇਹ ਹੁੰਦੀ ਹੈ ਕਿ ਜਦੋਂ ਬਰਾਬਰੀ ਨਾ ਨਾ ਹੋਵੇ ਬੰਦੇ ਦੀ, ਫਿਰ ਉਹਦੀਆਂ ਲੱਤਾਂ ਖਿੱਚਣ ਲੱਗ ਜਾਂਦੇ ਆ। ਜੇ ਦਿਲਜੀਤ ਐਡਾ ਹੀ ਗਦਾਰ ਸੀ ਤਾਂ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਉਹਦੇ ਨਾਲ ਮੁਲਾਕਾਤ ਕਿਉਂ ਕਰਦੇ ਆ? ਤੇ ਦਿਲਜੀਤ ਨੂੰ ਉਹ ਦੇਸ਼ ਦੀ ਪੱਗ ਤੱਕ ਕਹਿ ਦਿੰਦੇ ਨੇ, ਮਤਲਬ ਐਡਾ ਸਨਮਾਨ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਬੰਦਾ ਕਰਦੇ ਆ, ਤੇ ਜਿਹੜਾ ਬੰਦਾ ਵੱਖ-ਵੱਖ ਲੀਡਰਾਂ ਜਿੰਨੇ ਵੀ ਜਦੋਂ ਪੰਜਾਬ ਆਇਆ, ਪੰਜਾਬ ਦੇ ਮੁੱਖ ਮੰਤਰੀ ਕੋਲੇ, ਮਤਲਬ ਯਾਰ ਉਹ ਬੰਦੇ ਨੂੰ ਤੁਸੀਂ ਇੱਕ ਮਿੰਟ 'ਚ ਹੀ ਗਦਾਰ ਕਹਿ ਦਿੱਤਾ, ਇੱਕ ਮਿੰਟ 'ਚ ਹੀ ਸਾਰੀਆਂ ਉਹਦੀਆਂ ਕੀਤੀਆਂ ਕਰਾਈਆਂ ਤੇ ਪਾਣੀ ਫੇਰ ਦਿੱਤਾ। ਹੁਣ ਦਿਲਜੀਤ ਵਰਗਿਆਂ ਨੂੰ ਜਾਂ ਜਿਹੜੇ ਸਾਡੇ ਨੌਜਵਾਨ ਜਿਨ੍ਹਾਂ ਦੇ ਸਿਰਾਂ ਤੇ ਪੱਗਾਂ, ਉਹ ਸਰਟੀਫਿਕੇਟ ਇੱਥੇ ਛਪਵਾ ਕੇ ਟੀ-ਸ਼ਰਟਾਂ ਤੇ ਤੁਰਿਆ ਫਿਰਨਾ ਚਾਹੀਦਾ ਕਿ ਅਸੀਂ ਦੇਸ਼ ਭਗਤ ਹਾਂ, ਅਸੀਂ ਦੇਸ਼ ਧਰੋਹੀ ਨਹੀਂ ਹੈ। ਦਿਲਜੀਤ ਦੀ ਸਰਦਾਰ ਜੀ 3 ਸਾਰੇ ਦੁਨੀਆ 'ਚ ਬੈਨ ਕਰ ਦਿਓ, ਮੈਂ ਕਹਿਣਾ ਕਰ ਦੇਣੀ ਚਾਹੀਦੀ ਹੈ। ਦਿਲਜੀਤ ਦੀ ਪੰਜਾਬ 95 ਕਰੋਗੇ ਰਿਲੀਜ਼? ਪੰਜਾਬ ਇਹ 'ਚ ਦੇਸ਼ ਧਰੋਹੀ ਹੈ। ਪੰਜਾਬ 95 ਦਾ ਜਸਵੰਤ ਸਿੰਘ ਖਾਲੜਾ ਤੇ ਨਾ ਤਾਂ ਉਹਨੇ ਕੋਈ ਹਥਿਆਰਬੰਦ ਘੋਲ ਲੜਿਆ, ਨਾ ਉਹਨੇ ਕੋਈ ਕਿਸੇ ਦੇ ਕੋਈ ਖਿਲਾਫ ਫਿਰ ਕੋਈ ਜੰਗ ਛੇੜੀ। ਉਹ ਤਾਂ ਸਿਰਫ ਆਪਣੇ ਜਿਹੜੇ ਲੋਕ ਸੀਗੇ ਪੰਜਾਬ ਦੇ, ਉਹਨਾਂ ਦੀਆਂ ਲਾਸ਼ਾਂ ਲੱਭਦਾ ਲੱਭਦਾ ਲਾਸ਼ ਹੋ ਗਿਆ। ਉਹਦੀ ਫਿਲਮ ਤਾਂ ਰਿਲੀਜ਼ ਕਰਨ ਦੇ ਦਿਓ। ਇਹ ਮਸਲਾ ਦੇਸ਼ ਦਾ ਹੈ ਹੀ ਨਹੀਂ, ਇਹ ਮਸਲਾ ਕਿਸੇ ਹੋਰ ਚੀਜ਼ ਦਾ ਹੈ ਹੀ ਨਹੀਂ। ਇਹ ਮਸਲਾ ਤਾਂ ਸਿਰਫ ਇਸੇ ਗੱਲ ਦਾ ਹੈ ਕਿ ਇੱਕ ਬੰਦੇ ਨੂੰ ਮਿੱਥ ਕੇ ਟਾਰਗੇਟ ਕੀਤਾ ਜਾ ਰਿਹਾ, ਜਾਣ ਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ, ਕੋਈ ਚੜ੍ਹਾਈ ਬਰਦਾਸ਼ਤ ਨਹੀਂ ਹੁੰਦੀ। ਬੰਦਾ ਥੋੜ੍ਹੀ ਜਿਹੀ ਫੇਮ ਮਿਲ ਜੇ, ਬੰਦਾ ਪੱਬ ਛੱਡ ਜਾਂਦਾ ਆਪਦੇ ਪੰਜਾਬ ਯੂਥ ਤਾਂ ਗੱਲ ਹੀ ਦੂਰ ਹੈ, ਪੱਗ ਦੀ ਤਾਂ ਗੱਲ ਹੀ ਦੂਰ ਹੈ, ਬੰਦਾ ਬਹੁਤ ਕੁਝ ਛੱਡ ਜਾਂਦਾ। ਪਰ ਉਹ ਬੰਦੇ ਨੇ ਇਹ ਚੀਜ਼ਾਂ ਨੂੰ ਨਾਲ ਲੈ ਕੇ ਗਿਆ। ਆ ਮੀਡੀਆ ਵਾਲੇ ਜਿਹੜੇ ਬਕਵਾਸ ਕਰਦੇ ਆ, ਇਹ ਚੈਨਲਾਂ 'ਚ ਇੱਕ ਪਾਸੇ ਪਾਕਿਸਤਾਨ ਦਾ ਬੰਦਾ ਬਾਈ ਬੈਠੇ ਹੁੰਦੇ ਆ, ਉਹਨੂੰ ਬਹਾ ਕੇ ਬਸ ਉਹ ਕੀ ਕਰਨਾ ਹੁੰਦਾ, ਲੜਨ ਵਾਸਤੇ ਬਾਏ ਹੁੰਦੇ ਆ ਉਹਨਾਂ ਦੇ ਪੈਸੇ ਦੇ ਕੇ।
ਸੱਚੀ ਗੱਲ ਹੈ ਆਹ ਜਿਹੜੇ
ਦਿਲਜੀਤ ਦੋਸਾਂਝ ਦੀ ਨਵੀਂ ਫਿਲਮ ਸਰਦਾਰ ਜੀ 3 ਆਉਣ ਤੋਂ ਬਾਅਦ ਇੱਕ ਵਿਵਾਦ ਛਿੜਿਆ ਹੋਇਆ। ਉਹਦੇ ਵਿੱਚ ਇੱਕ ਪਾਕਿਸਤਾਨ ਦੀ ਐਕਟਰੈਸ ਆ ਹਾਨੀਆ ਆਮੀਰ, ਜਿਸ ਨੂੰ ਲੈ ਕੇ ਵਿਵਾਦ ਹੈ ਕਿ ਪਾਕਿਸਤਾਨ ਦੀ ਐਕਟਰ ਨਹੀਂ ਇਹਦੇ ਵਿੱਚ ਕਿਉਂ ਲਈ ਗਈ, ਦਿਲਜੀਤ ਦਾ ਬਾਈਕਾਟ ਕੀਤਾ ਜਾਵੇ। ਕਈ ਸੰਸਥਾਵਾਂ ਦੇ ਵੱਲੋਂ ਬਾਈਕਾਟ ਦੀ ਕਾਲ ਦਿੱਤੀ ਜਾ ਰਹੀ ਹੈ ਤੇ ਕਈ ਜਿਹੜੇ ਕਲਾਕਾਰ ਨੇ, ਪੰਜਾਬ ਦੇ ਕਲਾਕਾਰ ਨੇ, ਉਹ ਵੀ ਅੰਦਰ ਖਾਤੇ ਇਨਡਾਇਰੈਕਟਲੀ ਉਸ ਦਾ ਵਿਰੋਧ ਕਰ ਰਹੇ ਆ ਕਿ ਅਜਿਹੇ ਕਲਾਕਾਰਾਂ ਦਾ ਬਾਈਕਾਟ ਕਰਨਾ ਚਾਹੀਦਾ। ਇਹ ਸਾਰੇ ਮੁੱਦੇ ਤੇ ਗੱਲਬਾਤ ਕਰਾਂਗੇ ਕਿ ਕੀ ਦਿਲਜੀਤ ਦੋਸਾਂਝ ਦਾ ਕਸੂਰ ਹੈ ਜਾਂ ਕੀ ਉਹ ਵਾਕਈ ਦੇਸ਼ ਧਰੋਹੀ ਹੈ ਜਾਂ ਦੇਸ਼ ਦਾ ਉਹਨੇ ਨਾਮ ਰੌਸ਼ਨ ਨਹੀਂ ਕੀਤਾ। ਸਾਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ, ਸਰਦਾਰ ਜੀ 3 ਫਿਲਮ ਆਉਂਦੀ ਹੈ, ਉਸ ਤੋਂ ਬਾਅਦ ਕਹਿੰਦੇ ਆ ਕਿ ਪਾਕਿਸਤਾਨ ਦੇ ਐਕਟਰ ਨਹੀਂ ਲੈ ਲਈ, ਪਾਕਿਸਤਾਨ ਦੇ ਐਕਟਰ ਲੈ ਲਏ, ਕਿ ਦਿਲਜੀਤ ਆ ਜਿਹੜਾ ਉਹਨੇ ਦੇਸ਼ ਨੂੰ ਛੱਡ ਕੇ ਪੈਸਾ ਚੁਣਿਆ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਦਿਲਜੀਤ ਨੂੰ ਇਹ ਨਹੀਂ ਪਤਾ ਸੀਗਾ ਕਿ ਸਾਡੇ ਪਾਕਿਸਤਾਨ ਨਾਲ ਸੰਬੰਧ ਵਿਗੜਨੇ ਆ। ਜੇ ਪਤਾ ਹੁੰਦਾ ਤਾਂ ਮੈਨੂੰ ਨਹੀਂ ਲੱਗਦਾ ਕਿ ਦਿਲਜੀਤ ਵਰਗਾ ਬੰਦਾ ਜਿਹੜਾ ਸਾਡਾ ਕੌਮੀ ਝੰਡਾ ਲੈ ਕੇ ਦੁਨੀਆ ਦੀਆਂ ਸਟੇਜਾਂ 'ਤੇ ਜਾਂਦਾ, ਠੀਕ ਹੈ, ਉੱਥੇ ਖੜ੍ਹ ਕੇ ਦੇਖੋ ਪੰਜਾਬ ਦਾ ਨਾਂ ਲੈਂਦਾ, ਭਾਰਤ ਦਾ ਨਾਮ ਲੈਂਦਾ, ਉਹ ਬੰਦਾ ਇਹੋ ਜਿਹੀ ਗੱਲ ਕਰ ਹੀ ਨਹੀਂ ਸਕਦਾ। ਹਾਂ, ਜੇ ਗੱਲ ਹਾਨੀਆ ਅਮੀਰ ਦੀ ਕਰਨੀ ਹੋਵੇ, ਕਹਿੰਦੇ ਆ ਕਿ ਇਹਨਾਂ ਨੇ ਜਦੋਂ ਆਪਰੇਸ਼ਨ ਸੰਧੂਰ ਹੋਇਆ ਉਸ ਤੋਂ ਬਾਅਦ ਕਾਫੀ ਮਾੜਾ ਚੰਗਾ ਬੋਲਿਆ, ਜੋ ਕਿ ਬਹੁਤ ਮੰਦਭਾਗਾ ਹੈ। ਵੈਸੇ ਹੀ ਕਿਸੇ ਕਲਾਕਾਰ ਨੂੰ ਕਿਸੇ ਦੇਸ਼ ਪ੍ਰਤੀ ਬੋਲਣਾ ਹੀ ਨਹੀਂ ਚਾਹੀਦਾ। ਦੇਖੋ, ਦੇਸ਼ ਤਾਂ ਜਿੱਥੇ ਵੀ ਮਰਜ਼ੀ ਰਹੀ ਜਾਈਏ, ਸਾਡੇ ਲਈ ਸਾਡਾ ਦੇਸ਼ ਸਭ ਤੋਂ ਪਹਿਲਾਂ, ਸਾਡੇ ਲਈ ਸਾਡਾ ਭਾਰਤ ਸਭ ਤੋਂ ਪਹਿਲਾਂ। ਇਹ ਭਾਰਤ ਮਹਾਨ ਆ ਜਿਹਦੇ 'ਚ ਅਸੀਂ ਰਹਿ ਰਹੇ ਹਾਂ। ਹਾਂ, ਜਿਹੜੀਆਂ ਲੜਾਈਆਂ ਸਰਹੱਦਾਂ 'ਤੇ, ਇਹਨਾਂ 'ਤੇ ਵੱਖੋ ਵੱਖਰੇ ਵਿਚਾਰ ਵੀ ਹੈ ਵੀ ਇਹ ਲੜਾਈਆਂ ਦੇ ਕਾਰਨ ਕੀ ਹੁੰਦੇ ਆ, ਕੀ ਵਜ੍ਹਾ ਹੁੰਦੀ ਹੈ। ਪਰ ਜਿਹੜਾ ਕਲਾਕਾਰ ਹੈ, ਚਾਹੇ ਤਾਂ ਉਹ ਇਫਤਿਆਰ ਠਾਕੁਰ ਹੈ, ਉਹਨੇ ਮਤਲਬ ਬਹੁਤ ਬਕਵਾਸ ਕੀਤੀ, ਠੀਕ ਹੈ, ਜ਼ਮੀਨ ਕੇ ਰਸਤੇ ਆਓਗੇ, ਇਹ ਆਓਗੇ। ਕਲਾ ਤੁਸੀਂ ਇੱਧਰ ਆ ਕੇ ਕੰਮ ਕਰਦੇ ਹੋ, ਨਾਲ ਰਲ ਕੇ ਕੰਮ ਕਰਦੇ ਹੋ, ਜਿਹੜੇ ਨਾਲ ਆਪਾਂ ਇੱਕ ਦਿਨ ਬਹਿ ਜਾਈਏ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਅਸੀਂ ਦੋਨੇ ਪੰਜਾਬ ਭਰਾ ਹੈ, ਅਸੀਂ ਆਏ, ਪਰ ਬਕਵਾਸ ਕਰਨ ਲੱਗੇ ਅਸੀਂ ਕਿਸੇ ਚੀਜ਼ ਦਾ ਕੋਈ ਹੱਦ ਨਹੀਂ ਦੇਖਦੇ। ਉਸ ਤਰੀਕੇ ਨਾਲ ਹਾਨੀਆ ਅਮੀਰ ਇਹਨੇ ਵੀ ਭਾਰਤ ਪ੍ਰਤੀ ਮਾੜਾ ਚੰਗਾ ਬੋਲਿਆ। ਮਤਲਬ ਜਿੱਥੋਂ ਅਸੀਂ ਕੋਈ ਕਮਾਈ ਕਰਕੇ ਲੈ ਜਾਈਏ, ਜਿੱਥੋਂ ਅਸੀਂ ਕਹਿੰਦੇ ਕਿ ਜਿੱਥੋਂ ਅਸੀਂ ਨਮਕ ਖਾ ਲਈਏ, ਸਾਨੂੰ ਹਰਾਮ ਨਹੀਂ ਕਰਨਾ ਚਾਹੀਦਾ। ਦੇਸ਼ਾਂ ਦੀਆਂ ਜੰਗਾਂ ਹੈਗੀਆਂ, ਪਰ ਕਲਾ ਦੀਆਂ ਕੋਈ ਜੰਗਾਂ ਮਤਲਬ ਹੱਦਾਂ ਨਹੀਂ ਹੁੰਦੀਆਂ। ਦੇਸ਼ਾਂ ਦੀਆਂ ਹੱਦਾਂ ਹੁੰਦੀਆਂ, ਕਲਾ ਦੀਆਂ ਕੋਈ ਹੱਦਾਂ ਨਹੀਂ ਹੁੰਦੀਆਂ। ਸੋ ਕਲਾਕਾਰਾਂ ਨੂੰ ਇਹ ਚੀਜ਼ ਤੋਂ ਬਾਜ਼ ਆਉਣਾ ਚਾਹੀਦਾ। ਪਰ ਰਹੀ ਜਿਹੜੀ ਗੱਲ ਦਿਲਜੀਤ ਦੀ, ਦਿਲਜੀਤ ਨੂੰ ਮੈਂ ਜਿਵੇਂ ਪਹਿਲਾਂ ਹੀ ਕਿਹਾ, ਜੇ ਪਤਾ ਹੁੰਦਾ ਕਿ ਹਾਨੀਆ ਅਮੀਰ ਨੇ ਆਉਣ ਵਾਲੇ ਸਮੇਂ 'ਚ ਇਹ ਕੁਝ ਬੋਲਣਾ, ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਬੰਦਾ ਇਹਨਾਂ ਨੂੰ ਨੇੜੇ ਤੇੜੇ ਵੀ ਭਟਕਣ ਦੇ ਦਿੰਦਾ। ਦਿਲਜੀਤ ਨੇ ਜੇ ਕੋਈ ਹੋਰ ਦੂਜੇ ਐਕਟਰ ਲਏ ਆ, ਦਿਲਜੀਤ ਪਹਿਲੀ ਗੱਲ ਜਿਹੜੇ ਫਿਲਮ 'ਚ ਐਕਟਰ ਲੈਣੇ ਹੁੰਦੇ ਆ, ਇਹ ਐਕਟਰ ਦਾ ਕੰਮ ਨਹੀਂ ਹੁੰਦਾ, ਮੇਨ ਹੀਰੋ ਦਾ ਕੰਮ ਨਹੀਂ ਹੁੰਦਾ, ਇਹ ਤਾਂ ਡਾਇਰੈਕਟਰ ਨੇ ਦੇਖਣਾ ਹੁੰਦਾ ਜਾਂ ਜਿਹੜੀ ਟੀਮ ਹੁੰਦੀ ਆ, ਕਾਸਟਿੰਗ ਟੀਮ ਹੁੰਦੀ ਆ, ਵੀ ਕੌਣ ਬੰਦਾ, ਪ੍ਰੋਡਿਊਸਰ ਦੇਖਣਾ ਵੀ ਕਿਹੜਾ ਬੰਦਾ ਕਿੱਥੇ ਫਿੱਟ ਬਹਿੰਦਾ ਉਹਦੇ 'ਚ। ਇਹ ਗੱਲ ਕਰਕੇ ਇੱਕ ਤਾਂ ਦਿਲਜੀਤ ਦਾ ਇੱਥੇ ਦੋਸ਼ ਨਹੀਂ। ਫਿਰ ਮਤਲਬ ਸਾਡੇ ਨਾ ਪੰਜਾਬ ਦਾ ਰੱਖ ਲਓ, ਭਾਰਤ ਦਾ ਰੱਖ ਲਓ, ਸਾਡੇ ਇੱਕ ਬਹੁਤ ਮਾੜਾ ਟ੍ਰੈਂਡ ਹੈ ਕਿ ਸਾਡੇ ਬੰਦੇ ਨੂੰ ਪੂਜਣ ਲੱਗੇ ਵੀ ਸਿਰੇ 'ਤੇ ਲੈ ਜਾਂਦੇ ਆ, ਫਿਰ ਵੇਖਦੇ ਵੀ ਨਹੀਂ। ਜਦੋਂ ਬੰਦੇ ਨੂੰ ਸੁੱਟਦੇ ਫਿਰ ਪੌੜੀ ਵੀ ਮਿੰਟ 'ਚ ਖਿੱਚ ਦਿੰਦੇ ਆ, ਫਿਰ ਐਡਾ ਭੈੜਾ ਦੇਖਦੇ ਆ ਵੀ ਕੋਈ ਹੱਦ ਨਹੀਂ ਛੱਡਦੇ। ਦਿਲਜੀਤ ਦੀ ਦਿਲਜੀਤ ਨੇ ਪੂਰੀ ਦੁਨੀਆ ਦੇ ਵਿੱਚ ਕੋਚੀਲਾ ਵਰਗੇ ਸ਼ੋਆਂ ਦੇ ਵਿੱਚ ਜਾਂ ਜਿਹੜਾ ਪਿੱਛੇ ਜੇ ਇੱਕ ਫੈਸ਼ਨ ਸ਼ੋਅ ਸੀਗਾ ਉੱਥੇ ਗਿਆ ਦਿਲਜੀਤ, ਉੱਥੇ ਜਾ ਕੇ ਦਿਲਜੀਤ ਨੇ ਕਿੱਥੋਂ ਦਾ ਨਾਂ ਰੌਸ਼ਨ ਕੀਤਾ? ਸਾਡੇ ਦੇਸ਼ ਦਾ ਹੀ ਨਾਂ ਰੌਸ਼ਨ ਕੀਤਾ ਨਾ। ਦਿਲਜੀਤ ਤਾਂ ਕਦੇ ਭਾਰਤ ਤੋਂ ਪਿੱਛੇ ਹਟਦਾ ਹੀ ਨਹੀਂ। ਜੇ ਦਿਲਜੀਤ ਐਡਾ ਹੀ ਗਦਾਰ ਸੀ ਤਾਂ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਉਹਦੇ ਨਾਲ ਮੁਲਾਕਾਤ ਕਿਉਂ ਕਰਦੇ ਆ? ਦੇਸ਼ ਦੇ ਪ੍ਰਧਾਨ ਮੰਤਰੀ ਮੁਲਾਕਾਤ ਪੂਰੀ ਕਰਦੇ ਆ ਤੇ ਆਪਦੇ ਮਤਲਬ ਆਫੀਸ਼ੀਅਲ ਹੈਂਡਲਾਂ ਤੇ ਪਾਉਂਦੇ ਨੇ, ਜਿਹੜੇ ਸੋਸ਼ਲ ਮੀਡੀਆ ਦੇ ਨੇ ਉਹਨਾਂ ਦੇ ਉੱਤੇ ਪਾਉਂਦੇ ਨੇ, ਤੇ ਦਿਲਜੀਤ ਨੂੰ ਉਹ ਦੇਸ਼ ਦੀ ਪੱਗ ਤੱਕ ਕਹਿ ਦਿੰਦੇ ਨੇ। ਮਤਲਬ ਐਡਾ ਸਨਮਾਨ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਬੰਦਾ ਕਰਦੇ ਆ, ਤੇ ਜਿਹੜਾ ਬੰਦਾ ਵੱਖ-ਵੱਖ ਲੀਡਰਾਂ ਜਿੰਨੇ ਵੀ ਜਦੋਂ ਪੰਜਾਬ ਆਇਆ, ਪੰਜਾਬ ਦੇ ਮੁੱਖ ਮੰਤਰੀ ਕੋਲੇ, ਮਤਲਬ ਯਾਰ ਉਹ ਬੰਦੇ ਨੂੰ ਤੁਸੀਂ ਇੱਕ ਮਿੰਟ 'ਚ ਹੀ ਗਦਾਰ ਕਹਿ ਦਿੱਤਾ, ਇੱਕ ਮਿੰਟ 'ਚ ਹੀ ਸਾਰੀਆਂ ਉਹਦੀਆਂ ਕੀਤੀਆਂ ਕਰਾਈਆਂ ਤੇ ਪਾਣੀ ਫੇਰ ਦਿੱਤਾ। ਫਿਰ ਜਿਹੜੇ ਪੰਜਾਬੀ ਹਿੰਦੀ ਗਾਇਕ ਜਾਂ ਪੰਜਾਬੀ ਗਾਇਕ ਜਿਹੜੇ ਆ, ਜਿਹੜੇ ਹੁਣ ਦਿਲਜੀਤ ਪ੍ਰਤੀ ਬੜੀ ਬਕਵਾਸ ਕਰ ਰਹੇ ਆ, ਮੈਂ ਨਾਮ ਲੈ ਦੂੰਗਾ ਕਿਉਂਕਿ ਬੜੇ ਚੈਨਲਾਂ ਨੇ ਨਾਮ ਨਹੀਂ ਲੈਣਾ, ਕਿਉਂਕਿ ਉਹਨਾਂ ਨੂੰ ਆਇਆ ਵੀ ਐਡ ਨਾ ਕੱਲ੍ਹ ਨੂੰ ਦੇਣੀ, ਕੱਲ੍ਹ ਨੂੰ ਫਿਲਮਾਂ ਆਉਣੀਆਂ ਉਹਨਾਂ ਦੀਆਂ, ਇਹਨਾਂ ਨੇ ਐਡਾਂ ਨਹੀਂ ਦੇਣੀਆਂ ਜਾਂ ਕੁਛ, ਸਾਨੂੰ ਨਹੀਂ ਲੋੜ, ਜਿੱਥੇ ਗੱਲ ਹੈਗੀ ਉੱਥੇ ਹੈਗੀ ਹੈ। ਆ ਗੁਰੂ ਰੰਧਾਵਾ, ਤੂੰ ਸਭ ਤੋਂ ਪਹਿਲਾਂ ਆਪਦਾ ਚੈਨਲ ਤੋਂ ਗਾਣਾ ਡਿਲੀਟ ਕਰਾ, ਲੱਗਦੀ ਲਾਹੌਰ ਦੀ ਹੈ, ਠੀਕ ਹੈ, ਕਰਾ ਡਿਲੀਟ ਗਾਣਾ, ਤੇਰਾ ਗਾਣਾ ਹੀ ਪਾਕਿਸਤਾਨ ਦੇ ਇੱਕ ਸ਼ਹਿਰ 'ਤੇ ਹੈ ਤੇ ਕਰਾ ਡਿਲੀਟ। ਫਿਰ ਤੈਨੂੰ ਭਾਈ ਪੰਜਾਬ 'ਚ ਸੁਣਦਾ ਕੌਣ ਹੈ? ਤੇਰੀ ਪੰਜਾਬ 'ਚ ਬੁੱਕਤ ਕੀ ਹੈ? ਤੇਰੀ ਦੇਸ਼ 'ਚ ਦਿਲਜੀਤ ਨਾਲ ਲੈਵਲ ਕੀ ਹੈ? ਅਸਲ ਜਿਹੜਾ ਬੀ ਪ੍ਰਾਕ ਹੈ, ਮੈਂ ਉਹਦਾ ਨਹੀਂ ਕੋਈ ਐਡਾ ਵੇਖਿਆ ਵੀ ਮੈਂ ਤਾਂ ਉਹ ਠੀਕ ਹੈ, ਫਿਲਮਾਂ 'ਚ ਗਾਣੇ ਗੁਣੇ ਆਉਂਦੇ ਆ, ਚੰਗਾ ਕਲਾਕਾਰ ਵੀ ਹੋਊਗਾ, ਪਰ ਜੇ ਦਿਲਜੀਤ ਨਾਲ ਲੈਵਲ ਕੰਪੇਅਰ ਕਰੇ ਉਹਦੇ ਵੀ ਨੇੜੇ ਤੇੜੇ ਨਹੀਂ। ਫਿਰ ਇੱਕ ਹੋਰ ਕਿਹੜਾ ਕਲਾਕਾਰ ਸੀਗਾ, ਇੱਕ ਹੋਰ ਨੇ ਮਤਲਬ ਬੋਲਿਆ ਹੈਗਾ, ਮਤਲਬ ਜਿਹੜੇ ਇਹ ਕਲਾਕਾਰ ਬੋਲ ਰਹੇ ਆ ਇਹਨਾਂ ਦਾ ਆਪਦਾ ਕੀ ਵਜੂਦ? ਮੀਕਾ ਸਿੰਘ, ਮੀਕਾ ਸਿੰਘ ਇੱਕ ਪਿਟਿਆ ਹੋਇਆ ਕਲਾਕਾਰ ਆ ਹੁਣ, ਮਤਲਬ ਪਹਿਲਾਂ ਸੀ ਬਾਲੀਵੁੱਡ 'ਚ ਚੜ੍ਹਾਈ ਸੀ, ਹੋਰ ਸੀ, ਅੱਜ ਉਹ ਪਿਟਿਆ ਹੋਇਆ ਕਲਾਕਾਰ ਹੈ। ਉਹ ਪਿਟੇ ਹੋਏ ਕਲਾਕਾਰ ਨੂੰ ਜਿਨ੍ਹਾਂ ਦੇ ਕੋਈ ਸ਼ੋਅ ਬੁੱਕ ਨਹੀਂ ਕਰਾਉਂਦਾ, ਉਹ ਅੱਜ ਦਿਲਜੀਤ ਦੇ ਸਾਹਮਣੇ ਹੋਇਆ।
ਵੱਡੀ ਗੱਲ ਇੱਥੇ ਇਹ ਵੀ ਹੈ ਕਿ ਜਿਹੜੇ ਕਲਾਕਾਰ ਇਹ ਬੋਲ ਰਹੇ ਆ, ਇਹ ਬਾਲੀਵੁੱਡ ਵਿੱਚ ਜਾਣ ਲਈ ਤਰਲੋ ਮੱਛੀ ਹੋ ਰਿਹਾ ਕਿ ਸਾਨੂੰ ਕੋਈ ਬਾਲੀਵੁੱਡ ਦੀ ਫਿਲਮ ਸਾਈਨ ਹੋਵੇ, ਸਾਡੇ ਗਾਣੇ ਲਿੱਤੇ ਜਾਣ, ਪਰ ਦਿਲਜੀਤ ਆ ਉਹ ਆਪਣੇ ਦਮ ਤੇ ਬਾਲੀਵੁੱਡ ਗਿਆ, ਮਤਲਬ ਉਹ ਕਿਸੇ ਦੀ ਮਿਹਨਤ ਕਰਕੇ ਨਹੀਂ ਗਿਆ। ਇਹ ਵੀ ਹੈ।
ਬਿਲਕੁਲ, ਦਿਲਜੀਤ ਨੇ ਤਾਂ ਦੇਖੋ, ਮੈਂ ਸਭ ਤੋਂ ਵੱਡੀ ਚਮਕੀਲਾ ਫਿਲਮ 'ਚ ਇੱਕ ਚਲੋ ਉਹ 'ਚ ਗੱਲ ਹੋ ਜਾਂਦੀ ਹੈ, ਪਰ ਬੰਦਾ ਅੱਜ ਤੱਕ ਉਹਨੇ ਦਸਤਾਰ ਨਹੀਂ ਉਤਾਰੀ। ਬੰਦੇ ਫੇਮਸ ਹੋ ਜਾਣ, ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ, ਮਿੰਟ ਲਾਉਂਦੇ ਆ ਚੀਜ਼ਾਂ ਨੂੰ। ਦਸਤਾਰ ਅੱਜ ਤੱਕ ਉਹਦੇ ਸਿਰ 'ਤੇ ਹੁੰਦੀ ਹੈ, ਚਾਹੇ ਉਹਨੇ ਫਿਲਮ ਜਿਹੜੀ ਹੈ ਬਾਲੀਵੁੱਡ ਦੀਆਂ ਜਿੰਨੀਆਂ ਵੀ ਕੀਤੀਆਂ, ਕਰੀਨਾ ਕਪੂਰ ਨਾਲ ਕੀਤੀਆਂ, ਉਸ ਤੋਂ ਪਹਿਲਾਂ ਉੜਤਾ ਪੰਜਾਬ ਕੀਤੀ, ਗੁੱਡ ਨਿਊਜ਼ ਜਿਹੜੀ ਹੈ ਉਹ ਨਿਊਜ਼ ਕੀਤੀ, ਉਸ ਤੋਂ ਅੱਗੇ ਜਿਹੜੀ ਹੁਣ ਬਾਰਡਰ ਆ ਰਹੀ ਹੈ ਉਹਦੇ 'ਚ ਵੀ ਉਹਦੇ 'ਚ ਪੱਗ ਵਾਲਾ ਕਿਰਦਾਰ ਹੈ, ਜਾਂ ਜਿੰਨੀਆਂ ਵੀ ਫਿਲਮਾਂ ਉਹਦੀਆਂ ਆਈਆਂ ਬਿਨ ਕਹਿਰ ਚਮਕੀਲਾ ਤੋਂ, ਠੀਕ ਹੈ, ਉਹਨੇ ਅੱਜ ਤੱਕ ਉਹ ਬੰਦੇ ਨੇ ਕਦੇ ਪੱਗ ਤੋਂ ਬਿਨਾਂ, ਮਤਲਬ ਇਹ ਪੱਗ ਸਿਰ 'ਤੇ ਰੱਖ ਕੇ ਬਾਲੀਵੁੱਡ ਤੱਕ, ਹਾਲੀਵੁੱਡ ਤੱਕ ਦੇ ਜਿਹੜੇ ਵਿੱਚ ਜਾਣਾ, ਇਹ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਪੰਜਾਬ ਲਈ, ਭਾਰਤ ਲਈ, ਕਿਉਂਕਿ ਪੱਗ ਭਾਰਤ ਦੀ ਵੀ ਹੈ। ਜਦੋਂ ਪੰਜਾਬ ਲੜਦਾ ਤਾਂ ਭਾਰਤ ਲਈ ਲੜਦਾ ਨਾ, ਜਿੰਨੀਆਂ ਕੁਰਬਾਨੀਆਂ ਕੀਤੀਆਂ ਉਹ ਭਾਰਤ ਲਈ ਕੀਤੀਆਂ। ਅਤੇ ਦਿਲਜੀਤ ਦੇ ਦਿਮਾਗ 'ਚ ਤਾਂ ਭਾਰਤ ਨਿਕਲਦਾ ਹੀ ਨਹੀਂ। ਜਦੋਂ ਦਿਲਜੀਤ ਗਾਣਾ ਗਾਉਂਦਾ ਕੋਈ ਭਗਤੀ 'ਤੇ, ਓਮ ਨਮः ਸ਼ਿਵਾਏ, ਉਹ ਤਾਂ ਦਿਲਜੀਤ ਚੰਗਾ ਹੈ। ਜਦੋਂ ਦਿਲਜੀਤ ਕੋਈ ਇਹੋ ਜਿਹੀ ਗੱਲ ਕਰਦਾ, ਦਿਲਜੀਤ ਮਾੜਾ। ਬੰਦਾ ਮਾੜਾ ਚੰਗਾ ਐਂ ਡਿਸਾਈਡ ਨਹੀਂ ਕਰਨਾ ਚਾਹੀਦਾ। ਬੰਦੇ 'ਚ ਠੀਕ ਹੈ, ਕਿ ਕੰਮ ਕਰਦੇ ਦੌਰਾਨ ਦਲਜੀਤ ਤੋਂ ਕੋਈ ਕਮੀਆਂ ਵੀ ਹੋ ਸਕਦੀਆਂ, ਪਰ ਜੇ ਉਹਦੀਆਂ ਸਾਰੀਆਂ ਖੂਬੀਆਂ ਨੂੰ ਮਿੱਟੀ ਕਰਕੇ ਉਹਦੀਆਂ ਕਮੀਆਂ ਨੂੰ ਚੱਕੀ ਫਿਰੀਏ, ਫਿਰ ਅਸੀਂ ਕਿਹੜੇ ਬੰਦੇ ਆ?
ਵੱਡੀ ਗੱਲ ਇੱਥੇ ਇਹ ਵੀ ਹੈ ਕਿ ਜਿਹੜਾ ਕਹਿੰਦੇ ਇਹ ਐਕਟਰੈਸ ਨੂੰ ਲੈਣ ਦਾ ਕਾਰਨ ਹੈ, ਇਹ ਅੱਜ ਤੋਂ 1 ਸਾਲ ਪਹਿਲਾਂ ਬਹੁਤ ਭਾਰਤ ਵਿੱਚ ਫੇਮਸ ਹੁੰਦੀ ਹੈ, ਭਾਰਤ ਦੇ ਲੋਕ ਉਹਨੂੰ ਫੋਲੋ ਕਰਦੇ ਇੰਸਟਾਗ੍ਰਾਮ ਤੇ, ਇਹ ਲੜਾਈ ਲੱਗਣ ਤੋਂ ਪਹਿਲਾਂ ਦੀਆਂ ਗੱਲਾਂ। ਇਸੇ ਕਰਕੇ ਕਹਿੰਦੇ ਕਿ ਫਿਲਮ 'ਚ ਡਿਸਾਈਡ ਕੀਤਾ ਕਿ ਇਸ ਐਕਟਰ ਨੂੰ ਲਿਆ ਜਾਵੇ ਕਿਉਂਕਿ ਇਹ ਟ੍ਰੈਂਡਿੰਗ ਦੇ ਵਿੱਚ ਆ ਪੂਰੇ ਭਾਰਤ ਵਿੱਚ। ਮਤਲਬ ਉਦੋਂ ਜੇ ਲੋਕ ਉਸ ਐਕਟਰ ਨੂੰ ਪਿਆਰ ਕਰ ਰਹੇ ਸੀ ਤਾਂ ਮਤਲਬ ਤਾਂ ਫਿਰ ਉਹ ਸਾਰੇ ਮਾੜੇ ਹੋ ਗਏ ਉਦੋਂ ਵਾਲੇ।
ਬਿਲਕੁਲ, ਜੇ ਉਹਨੂੰ ਮਤਲਬ ਜਿਹੜੇ ਫੋਲੋਅਰ ਆ, ਜਿਵੇਂ ਪਿਛਲੇ ਦਿਨੀ ਵਿਵਾਦ ਚੱਲਿਆ, ਜਿਹੜੇ ਫਿਰ ਫੋਲੋਅਰ ਆ ਉਹਨਾਂ ਨੂੰ ਵੀ ਤਾਂ ਕੁਛ ਕਹੋ ਜਿਹੜੇ ਉਹਨੂੰ ਫੋਲੋ ਕਰਦੇ ਆ। ਆ ਮੀਕਾ ਸਿੰਘ ਹੀ ਪਾਕਿਸਤਾਨ ਜਾ ਕੇ ਬਿਰਿਆਨੀਆਂ ਖਾਂਦਾ ਰਿਹਾ, ਜਿਹੜਾ ਅੱਜ ਬੋਲਦਾ ਹੈਗਾ। ਫਿਰ ਮੈਂ ਇਹ ਗੱਲ ਕਹਿਣਾ, ਮੂਸੇ ਵਾਲੇ ਦਾ ਗਾਣਾ ਸੀ ਨਾ, ਤੇਰੇ ਉੱਤੇ ਕਾਹਤੋਂ ਇੰਨੇ ਲੱਗਦੇ, ਚੱਲਣੋਂ ਹਟਾ ਤੇ ਮਿੱਠੀਏ। ਅਸਲ ਇਹ ਸਮੱਸਿਆ ਇਹ ਹੁੰਦੀ ਹੈ ਕਿ ਬੰਦੇ ਇਹ ਉਡੀਕ 'ਚ ਹੁੰਦੇ ਆ ਕਿ ਬੰਦੇ 'ਚ ਕਦੋਂ ਕੋਈ ਕਮੀ ਲੱਭ ਕੇ, ਜਿਹੜਾ ਬੰਦਾ ਆਪ ਤੋਂ ਉੱਪਰ ਦਾ ਹੁੰਦਾ, ਜਦੋਂ ਬਰਾਬਰੀ ਨਾ ਹੋਵੇ ਬੰਦੇ ਦੀ, ਫਿਰ ਉਹਦੀਆਂ ਲੱਤਾਂ ਖਿੱਚਣ ਲੱਗ ਜਾਂਦੇ ਆ। ਅੱਜ ਜਿਹੜੇ ਇਹ ਗਾਇਕ ਜਿਹੜੇ ਬੋਲ ਰਹੇ ਆ, ਇਹ ਦਲਜੀਤ ਦੀਆਂ ਲੱਤਾਂ ਖਿੱਚ ਰਹੇ ਆ। ਦਲਜੀਤ ਦੇ ਬਰਾਬਰ ਜਾ ਨਹੀਂ ਸਕਦੇ, ਨਾ ਅੱਜ ਜਾ ਸਕਦੇ ਆ ਨਾ ਕੱਲ੍ਹ। ਜਿੱਥੇ ਉਹ ਬੰਦਾ ਪਹੁੰਚ ਗਿਆ, ਨਾ ਮੀਕਾ ਪਹੁੰਚ ਸਕੇ, ਨਾ ਗੁਰੂ ਰੰਧਾਵਾ ਪਹੁੰਚ ਸਕੇ, ਨਾ ਬੀ ਪ੍ਰਾਕ ਪਹੁੰਚ ਸਕੇ, ਹੋਰ ਕਲਾਕਾਰ ਪਹੁੰਚ ਸਕਦਾ। ਮੈਂ ਇਹ ਨਹੀਂ ਕਹਿੰਦਾ ਕਿ ਹੋਰ ਨਹੀਂ ਪਹੁੰਚੂਗਾ, ਪਰ ਇਹ ਨਹੀਂ ਪਹੁੰਚ ਸਕਦੇ ਕਿਉਂਕਿ ਇਹਨਾਂ ਨੇ ਹੰਢਾ ਲਿਆ ਸਾਰਾ ਕੁਛ, ਇਹ ਨਹੀਂ ਜਾ ਸਕਦੇ। ਸਾਡੇ ਸਮੱਸਿਆ ਇੱਥੇ ਇਹ ਖੜ੍ਹੀ ਹੋ ਜਾਂਦੀ ਹੈ ਕਿ ਸਾਡਾ ਸ਼ੁਭ ਜਦੋਂ ਆਉਂਦਾ ਉਹਦਾ ਵਿਰੋਧ ਕਰ ਦਿੱਤਾ ਜਾਂਦਾ ਹੈ। ਸਾਡਾ ਅਰਸ਼ਦੀਪ ਮੁੰਡਾ ਕ੍ਰਿਕਟ ਦੇ ਵਿੱਚ, ਉਹ ਪਾਕਿਸਤਾਨ ਦੇ ਖਿਲਾਫ ਨਹੀਂ ਖੇਡ ਸਕਦਾ, ਉਹਨੂੰ ਹੱਥ ਖਾਲਿਸਤਾਨੀ ਕਹਿ ਦਿੱਤਾ ਜਾਂਦਾ। ਮਤਲਬ ਸਾਡਾ ਇੱਕ IPS ਅਫਸਰ, ਮਤਲਬ ਦੁੱਖ ਇਸ ਗੱਲ ਦਾ ਨਹੀਂ, ਮੈਂ ਇਹ ਨਹੀਂ ਕਹਿੰਦਾ, ਮੈਂ ਤੈਨੂੰ ਧਾਰਮਿਕ ਰੰਗ ਤੇ ਨਹੀਂ ਦੇਣਾ, ਪਰ ਦੁੱਖ ਇੱਥੇ ਹੁੰਦਾ ਕਿ ਜਦੋਂ ਸਾਡਾ ਕੋਈ IPS ਅਫਸਰ ਪੱਛਮੀ ਬੰਗਾਲ ਦੇ ਵਿੱਚ ਉਹਨੂੰ ਮਤਲਬ ਖਾਲਿਸਤਾਨੀ ਇਹ ਕਹਿ ਦਿੱਤਾ ਜਾਂਦਾ। ਇਹ ਟੈਗ ਕਿਉਂ ਦਿੱਤੇ? ਮਤਲਬ ਕੀ ਹੁਣ ਦਲਜੀਤ ਵਰਗਿਆਂ ਨੂੰ ਜਾਂ ਜਿਹੜੇ ਸਾਡੇ ਨੌਜਵਾਨ ਜਿਨ੍ਹਾਂ ਦੇ ਸਿਰਾਂ 'ਤੇ ਪੱਗਾਂ, ਉਹ ਸਰਟੀਫਿਕੇਟ ਇੱਥੇ ਛਪਵਾ ਕੇ ਟੀ-ਸ਼ਰਟਾਂ 'ਤੇ ਤੁਰਿਆ ਫਿਰਨਾ ਚਾਹੀਦਾ ਕਿ ਅਸੀਂ ਦੇਸ਼ ਭਗਤ ਹਾਂ, ਅਸੀਂ ਦੇਸ਼ ਧਰੋਹੀ ਨਹੀਂ ਹੈ। ਯਾਰ ਇੱਕ ਬੰਦਾ ਜਿਹਦੀ ਪਹਿਲਾਂ ਫਿਲਮ ਸਾਈਨ ਹੋਈ ਆ, ਤੁਸੀਂ ਉਹਨੂੰ ਇੱਕ ਮਿੰਟ 'ਚ ਦੇਸ਼ ਧਰੋਹੀ ਕਹਿ ਦਿੱਤਾ। ਪਰ ਮੈਂ ਦਲਜੀਤ ਨੂੰ ਵੀ ਇੱਥੇ ਇੱਕ ਲਾਂਭਾ ਹੈ, ਦਲਜੀਤ ਸਰ ਵੀ, ਦਲਜੀਤ ਵੀ ਜਦੋਂ ਪੰਜਾਬ ਦਾ ਮੀਡੀਆ ਇੱਥੇ ਪਿਛਲੇ ਦਿਨੀ ਉਹ ਜੱਟ ਐਂਡ ਜੂਲੀਅਟ ਸ਼ਾਇਦ ਫਿਲਮ ਸੀ ਉਹਦੀ, ਉਹ ਐਡ ਕਰਨ ਆਏ, ਪੰਜਾਬ ਦੇ ਮੀਡੀਆ ਨਾਲ ਵੀ ਮਤਲਬ ਇਹ ਨਾ ਜਦੋਂ ਬੰਦਿਆਂ 'ਚ ਥੋੜ੍ਹੇ ਜਿਹੇ ਹੋ ਜੇ ਉਦੋਂ ਉਹ ਦੂਜਿਆਂ ਨੂੰ ਵੀ ਫਰਕ ਸਮਝਣ ਲੱਗ ਜਾਂਦੇ। ਇਹ ਵੀ ਜਿਹੜੇ ਜਾ ਕੇ ਇੰਟਰਵਿਊਆਂ ਦਿੰਦੇ ਸੀ ਬੰਬੇ ਦੇ ਪੋਡਕਾਸਟਰਾਂ ਨੂੰ, ਵੱਡੇ ਵੱਡੇ ਚੈਨਲਾਂ ਨੂੰ, ਅੱਜ ਇੱਕ ਵੀ ਪੋਡਕਾਸਟਰ, ਇੱਕ ਵੀ ਬੰਬਈ ਦਾ ਚੈਨਲ, ਇੱਕ ਵੀ ਦਿੱਲੀ ਦਾ ਚੈਨਲ ਇਹਨਾਂ ਨਾਲ ਖੜਿਆ? ਕੋਈ ਨਹੀਂ ਖੜਿਆ। ਅੱਜ ਜੇ ਕੋਈ ਬੋਲ ਰਿਹਾ ਤਾਂ ਪੰਜਾਬ 'ਚ ਬੋਲ ਰਿਹਾ, ਚਾਹੇ ਸਾਡੇ ਪੰਜਾਬ 'ਚ ਕਿਸੇ ਵੀ ਪੱਤਰਕਾਰਾਂ ਨਾਲ ਸਾਡੀ ਸੋਚ ਸਮਝ ਰਲਦੀ ਹੋਵੇ ਨਾ ਰਲਦੀ ਹੋਵੇ, ਪਰ ਪੰਜਾਬ ਦੇ ਪੱਤਰਕਾਰ ਉਹਨਾਂ ਦੇ ਨਾਲ ਡਟ ਕੇ ਖੜ੍ਹੇ ਆ। ਹਰ ਇੱਕ ਪੱਤਰਕਾਰ ਵੀਡੀਓ ਪਾ ਰਿਹਾ ਕਿ ਐਂ ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ। ਫਿਰ ਅੱਗੇ ਆ ਜਾਓ, ਦਲਜੀਤ ਦੀ ਸਰਦਾਰ ਜੀ 3 ਸਾਰੇ ਦੁਨੀਆ 'ਚ ਬੈਨ ਕਰ ਦਿਓ, ਮੈਂ ਕਹਿਣਾ ਕਰ ਦੇਣੀ ਚਾਹੀਦੀ ਹੈ। ਦਲਜੀਤ ਦੀ ਪੰਜਾਬ 95 ਕਰੋਗੇ ਰਿਲੀਜ਼? ਪੰਜਾਬ ਇਹ 'ਚ ਦੇਸ਼ ਧਰੋਹੀ ਹੈ। ਪੰਜਾਬ 95 ਦਾ ਜਸਵੰਤ ਸਿੰਘ ਖਾਲੜਾ ਤੇ ਨਾ, ਉਹ ਬੰਦੇ ਤੇ ਜਿਹੜਾ ਮਨੁੱਖੀ ਅਧਿਕਾਰਾਂ ਦੀ ਲੜਾਈ ਲੜਦਾ ਲੜਦਾ ਤੇ ਸ਼ਹੀਦ ਹੋ ਗਿਆ, ਜਿਹਨੂੰ ਚੈਲੰਜ ਕਰਕੇ ਉਹਨੂੰ ਸ਼ਹੀਦ ਕੀਤਾ ਗਿਆ, ਉਹਦੀ ਫਿਲਮ ਤੋਂ ਕੀ ਸਮੱਸਿਆ? ਉਹ ਵੀ ਨਹੀਂ ਰਿਲੀਜ਼ ਕਰ ਰਹੇ। ਮਤਲਬ ਜੇ ਦਲਜੀਤ ਨੇ ਇਹ 'ਚ ਪਾਕਿਸਤਾਨੀ ਐਕਟਰ ਲਏ ਆ, ਉਹ ਤਾਂ ਪੰਜਾਬ ਦੇ ਇੱਕ ਮਤਲਬ ਇੱਕ ਮਹਾਨ ਯੋਧੇ ਦੀ ਕਹਾਣੀ ਹੈ ਜਿਹੜਾ ਕਿ ਮਨੁੱਖੀ ਅਧਿਕਾਰਾਂ ਦੀ ਲੜਾਈ, ਨਾ ਤਾਂ ਉਹਨੇ ਕੋਈ ਹਥਿਆਰਬੰਦ ਘੋਲ ਲੜਿਆ।
ਨਾ ਉਹਨੇ ਕੋਈ ਕਿਸੇ ਦੇ ਕੋਈ ਖਿਲਾਫ ਫਿਰ ਕੋਈ ਜੰਗ ਛੇੜੀ। ਉਹ ਤਾਂ ਸਿਰਫ ਆਪਣੇ ਹੀ ਜਿਹੜੇ ਲੋਕ ਸੀਗੇ ਪੰਜਾਬ ਦੇ, ਉਹਨਾਂ ਦੀਆਂ ਲਾਸ਼ਾਂ ਲੱਭਦਾ ਲੱਭਦਾ ਲਾਸ਼ ਹੋ ਗਿਆ। ਉਹਦੀ ਫਿਲਮ ਤਾਂ ਰਿਲੀਜ਼ ਕਰਨ ਦੇ ਦਿਓ। ਮਤਲਬ ਤੁਸੀਂ ਦੋਹਰੇ ਕਿਰਦਾਰ ਕਿਉਂ ਚੱਕੀ ਫਿਰਦੇ ਹੋ? ਇਸ ਤਰੀਕੇ ਦੀਆਂ ਗੱਲਾਂ ਕਿਉਂ? ਸਾਡੇ ਕਿਰਦਾਰਾਂ ਦੇ ਵਿੱਚ ਭਾਰਤੀਆਂ ਦੇ ਦੋਗਲਾਪਣ ਬਹੁਤ ਵੜ ਚੁੱਕਿਆ ਹੈ। ਅਸੀਂ ਇੱਕ ਮਿੰਟ 'ਚ ਬੰਦੇ ਨੂੰ ਰੱਬ ਬਣਾ ਦਿੰਦੇ ਹਾਂ, ਇੱਕ ਮਿੰਟ 'ਚ ਬੰਦੇ ਨੂੰ ਸ਼ੈਤਾਨ ਬਣਾ ਦਿੰਦੇ ਹਾਂ, ਇੱਕ ਮਿੰਟ 'ਚ ਦਿਲਜੀਤ ਸਾਡੇ ਲਈ ਉਹਦੇ ਕੰਸਰਟ ਲਈ ਟਿਕਟਾਂ ਨਹੀਂ ਮਿਲਦੀਆਂ, ਇੱਕ ਮਿੰਟ 'ਚ ਉਹਦੀ ਫਿਲਮ ਨਹੀਂ ਲੱਗਣ ਦੇਣੀ। ਇਹ ਗੱਲਾਂ ਚੰਗੀਆਂ ਨਹੀਂ ਆ, ਇਹ ਗੱਲਾਂ ਬਹੁਤ ਮੰਦਭਾਗੀਆਂ। ਤੇ ਕਲਾਕਾਰਾਂ ਨੂੰ ਮੈਂ ਫਿਰ
ਯਾਹੀਆ, ਇਹ ਵੀਡੀਓ ਜਿਹੜੀ ਹੈ, ਇਹ ਬੇਸਿਕਲੀ ਦਿਲਜੀਤ ਦੋਸਾਂਝ ਦੇ ਬਾਰੇ ਹੈ ਕਿ ਦਿਲਜੀਤ ਦੋਸਾਂਝ ਨੂੰ ਮਿੰਟ ਲੱਗਾ ਤੇ ਲੋਕਾਂ ਨੇ ਗੱਦਾਰ ਕਹਿ ਦਿੱਤਾ।
ਹਾਂਜੀ।
ਹਾਲਾਂਕਿ ਉਹਦੀ ਕੋਈ ਨਾ ਕੋਈ, ਜਦੋਂ ਵੀ ਕੋਈ ਨਾ ਕੋਈ ਮੂਵੀ ਆਂਦੀ ਹੈ ਤੇ ਕੋਈ ਨਾ ਕੋਈ ਮਸਲਾ ਛਿੜ ਜਾਂਦਾ।
ਹਾਂਜੀ, ਕੁਛ ਨਾ ਕੁਛ ਹੋ ਜਾਂਦਾ। ਲੇਕਿਨ ਮੇਰਾ ਨਾ ਇੱਕ ਇੱਥੇ ਇੱਕ ਸਵਾਲ ਹੈ ਦੋਸਤਾਂ ਨੂੰ ਕਿ ਇੱਕ ਨਾ ਬੜਾ ਅਜੀਬ ਜਿਹਾ ਸਿਸਟਮ ਹੋਇਆ ਹੋਇਆ ਤੇ ਮੈਂ ਨਾ ਇਹ ਸਵਾਲ ਕਰਾਂਗਾ ਤੇ ਦੋਸਤ ਇਹਦਾ ਜਵਾਬ ਜ਼ਰੂਰ ਦੇਣਗੇ ਕਿ ਜਿਹੜਾ ਇਫਤਖਾਰ ਠਾਕਰ ਨੇ ਕਿਹਾ ਕਿ हवाओं से आओगे तो उड़ा दूंगा, उड़ा देंगे, ਤੇ ਕਿਆ ਹਵਾਵਾਂ ਚੋਂ ਕਿਸੇ ਮੁਲਕ ਤੇ ਆ ਕੇ ਹਮਲਾ ਕਰਨਾ ਠੀਕ ਹੈ?
ਨਹੀਂ।
ਇਹ ਵੀ ਤੇ ਵੇਖੋ ਨਾ ਵੀ ਤੁਸੀਂ ਆਣਾ ਕਿਉਂ? ਅਗਲੇ ਦੀ ਕੰਧ ਟੱਪ ਕੇ ਉਹਦੇ ਘਰ ਵੜੋਗੇ ਤੇ ਕੀ ਉਹ ਤੁਹਾਨੂੰ, ਉਹ ਭਾਵੇਂ ਐਕਟਰ ਹੋਵੇ, ਉਹ ਭਾਵੇਂ ਸ਼ਰੀਫ ਆਦਮੀ ਹੋਵੇ, ਉਹ ਭਾਵੇਂ ਇਮਾਮ ਮਸਜਿਦ ਹੋਵੇ, ਉਹ ਤੁਹਾਡੇ ਅੱਗੋਂ ਕਰੇਗਾ ਨਾ ਵਾਰ?
ਸਵਾਲ ਤੇ ਇਹ ਬਣਦਾ, ਬਿਲਕੁਲ।
ਕਿ ਵੀ ਉਹਨੇ ਜਿਹੜੀਆਂ ਗੱਲਾਂ ਕੀਤੀਆਂ ਨੇ, ਕਿਆ ਜਿਵੇਂ ਉਹਨੇ ਕਿਹਾ ਜੀ ਸਮੁੰਦਰੋਂ से आओगे तो डुबो देंगे, ਫਿਰ ਸਮੁੰਦਰਾਂ 'ਚੋਂ ਆਣਾ ਠੀਕ ਹੈ ਕਿਸੇ ਮੁਲਕ ਤੇ ਹਮਲਾ
ਜਾਂ ਤੇ ਇਹ ਨਾ ਕਿ ਕੋਈ ਇੱਧਰੋਂ ਕੋਈ ਗਿਆ ਹੋਵੇ।
ਹਾਂ, ਜਾਂ ਤੇ ਇਹ ਕਹੋ ਨਾ ਕਿ ਵੀ ਅਸੀਂ ਇੱਧਰੋਂ ਹਵਾਵਾਂ 'ਚੋਂ ਆਣ ਕੇ ਤੁਹਾਨੂੰ ਉਡਾ ਦਿਆਂਗੇ, ਇਹ ਕਹਵੇ। ਉਹਨੇ ਕਿਹਾ हवाओं से आओगे, ਜੇ ਮਤਲਬ ਕਿ ਤੁਸੀਂ ਸਾਡੇ ਵੱਲ
ਆਓਗੇ ਤੇ, ਯਾਨੀ ਕੰਡੀਸ਼ਨਲੀ ਉਹਨੇ ਕਿਹਾ, ਸ਼ਰਤ ਲਾਈ ਹੈ ਕਿ ਅਗਰ ਆਓਗੇ ਤੇ ਇਸ ਤਰ੍ਹਾਂ
ਅਗਰ ਨੁਕਸਾਨ ਨਾਲ ਜਾਂ ਗਲਤ ਸੋਚ ਨਾਲ ਆਓਗੇ।
ਲੇਕਿਨ ਇੱਕ ਇਹ ਹੈ ਨਾ ਯਾਹੀਆ ਕਿ ਮੁਹਿੱਬੇ ਵਤਨੀ ਹਰ ਇਨਸਾਨ ਦੇ ਵਿੱਚ ਇੱਕ ਕੁਦਰਤੀ ਹੁੰਦੀ ਹੈ। ਦੂਸਰਾ, ਇਸ ਚੀਜ਼ ਨੂੰ ਆਪਾਂ ਹਟ ਕੇ ਅਗਰ ਗੱਲ ਕਰੀਏ ਕਿ ਜੀ ਜਿਹੜੀ ਮੂਵੀ ਆ ਰਹੀ ਸਰਦਾਰ ਜੀ 3, ਹੁਣ ਉਹ ਸਰਦਾਰ ਜੀ 3 ਮੂਵੀ ਦੇ ਵਿੱਚ ਕੀ ਇੱਕ ਲੜਕੀ ਆਈ ਹੈ ਪਾਕਿਸਤਾਨ ਦੀ, ਠੀਕ ਹੈ, ਹਾਨੀਆ ਆਮਰ।
ਹਾਂਜੀ।
ਉਸ ਲੜਕੀ ਦੇ ਆਣ ਦੇ ਨਾਲ ਜਾਂ ਤੇ ਉਹਦੀ ਸਟੋਰੀ ਵੇਖੋ ਨਾ ਕਿ ਸਟੋਰੀ ਇੰਡੀਆ ਦੇ ਖਿਲਾਫ ਹੈ, ਭਾਰਤ ਦੇ ਖਿਲਾਫ ਹੋਵੇ।
ਹਾਂਜੀ।
ਭਾਈ, ਤੁਸੀਂ ਸਟੋਰੀ ਤੇ ਉਹਦੀ ਇੱਕ ਵਾਰੀ ਵੇਖੋ ਕਿ ਕੀ ਹੈ, ਤੇ ਤੁਸੀਂ ਕਹਿ ਰਹੇ ਹੋ ਕਿ ਜੀ ਇਹ ਗੱਦਾਰ ਹੈ।
ਉਹੀ ਜਿਹੜੇ ਐਕਟਰ ਸਨ, ਅੱਜ ਤੋਂ ਸਾਲ ਪਹਿਲੇ ਬਹੁਤ ਚੰਗੇ ਸਨ।
ਹਾਨੀਆ ਆਮਰ ਉੱਥੇ ਵਾਇਰਲ ਹੋਈ ਸੀ।
ਵਾਇਰਲ ਹੋਈ, ਫਿਰ ਕਪਿਲ ਸ਼ਰਮਾ ਦੇ ਸ਼ੋਵਾਂ ਤੇ ਕਰ ਜਾਂਦੇ ਰਹੇ, ਵੱਡੇ ਵੱਡੇ ਸ਼ੋਵਾਂ ਦੇ ਵਿੱਚ ਸਾਡੇ ਪਾਕਿਸਤਾਨੀ ਕਾਮੇਡੀਅਨ ਗਏ, ਮਤਲਬ ਕਿ ਕ੍ਰਿਕਟਰ ਜਾਂਦੇ ਨੇ, ਸਾਰੇ ਲੋਕ ਜਾਂਦੇ ਨੇ, ਉਦੋਂ ਉਹ ਠੀਕ ਸਨ।
ਸ਼ੋਏਬ ਅਖਤਰ,
ਹੈਂ, ਤੇ ਜਦੋਂ ਮਸਲਾ ਹੋਇਆ ਤੇ ਉਦੋਂ ਉਹ ਖਰਾਬ ਹੋ ਗਏ। ਉਹ ਉਦੋਂ ਠੀਕ ਵੇਖ ਕੇ ਉਦੋਂ ਦੀ ਫਿਲਮ ਬਣੀ ਹੈ, ਨਾ ਕਿ ਹੁਣ ਦੀ ਬਣੀ ਹੈ।
ਹਾਂ, ਮੈਂ ਇਹ ਗੱਲ ਇੱਕ ਸਿੱਖ ਨਾਲ ਗੱਲ ਕਰਦਾ ਪਿਆ ਸੀ ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਮਸਲਾ ਕੀ ਹੈ ਕਿ ਜਦੋਂ ਵੀ ਇਹ ਕੋਈ ਰੌਲਾ ਹੁੰਦਾ ਤੇ ਸਿੱਖਾਂ ਦੇ ਖਿਲਾਫ ਹੁੰਦਾ? ਉਹ ਕਹਿੰਦਾ ਮਸਲਾ ਸਾਰਾ ਪੱਗ ਦਾ ਹੈ।
ਪੱਗ ਦਾ ਮਸਲਾ ਹੈ ਕਿ ਪੱਗ ਵਾਲਾ ਜਿਹੜਾ ਨਾ ਉਹ ਚੜ੍ਹਾਈ ਕਰ ਰਿਹਾ, ਮਸ਼ਹੂਰ ਹੋ ਰਿਹਾ ਪੱਗ ਵਾਲੇ ਦੀ।
ਮਸ਼ਹੂਰ ਹੋ ਰਿਹਾ। ਮਤਲਬ ਕਿ ਪੱਗ ਦੀ ਦੁਨੀਆ ਦੇ ਵਿੱਚ ਵਾਹ ਵਾਹ ਹੋ ਰਹੀ।
ਰੱਬ ਦੀ ਉਹਦੇ ਤੇ ਕਿਰਪਾ ਤੇ ਚੜ੍ਹਾਈ ਉਹਦੀ ਚੱਲ ਰਹੀ ਹੈ ਤੇ ਉਹਦੀ ਚੜ੍ਹਾਈ ਹਜ਼ਮ ਨਹੀਂ ਹੋ ਰਹੀ ਲੋਕਾਂ ਕੋਲ। ਮੇਨ ਚੀਜ਼ ਇਹ ਵੇ, ਦਿਲਜੀਤ ਦੋਸਾਂਝ ਦੀ ਜਿਹੜੀ ਮੂਵੀ ਆ ਰਹੀ ਸਰਦਾਰ ਜੀ 3, ਕਾਫੀ ਉਹਦੇ
ਸੁਣਿਆ ਉਹ ਪਾਕਿਸਤਾਨ 'ਚ ਵੀ ਰਿਲੀਜ਼ ਹੋਈ ਹੈ ਤੇ ਬਾਹਰ ਰਿਲੀਜ਼ ਹੋਈ ਹੈ ਤੇ ਓਪਨਿੰਗ ਤੇ ਵੀ ਉਹਨੇ ਓਪਨਿੰਗ ਵਾਲੇ ਦਿਨ 10 ਕਰੋੜ ਉਹਨੇ ਮਤਲਬ ਕਿ ਰੈਵਨਿਊ ਕੀਤਾ।
ਮਤਲਬ ਕਿ ਲੱਤਾਂ ਖਿੱਚੀਆਂ ਜਾ ਰਹੀਆਂ, ਲੇਕਿਨ ਕਹਿੰਦੇ ਨਾ ਕਿ ਇੱਜ਼ਤ ਜਿਹੜੀ ਹੈ ਨਾ, ਉਹ ਇੱਕ ਐਸੀ ਚੀਜ਼ ਹੈ ਕਿ ਉਹ ਲੋਕਾਂ ਦੇ ਜ਼ਲੀਲ ਕਰਨ ਨਾਲ ਇੱਜ਼ਤ ਨਹੀਂ ਆਂਦੀ। ਇੱਜ਼ਤ ਰੱਬ ਦਿੰਦਾ ਤੇ ਜ਼ਿੱਲਤ ਵੀ ਰੱਬ ਹੀ ਦਿੰਦਾ। ਮਿਲਾਂਗੇ ਦੋਸਤੋ ਨਵੀਂ ਵੀਡੀਓ ਨਾਲ, ਆਪਣਾ ਖਿਆਲ ਰੱਖਿਆ ਜੇ। ਅੱਲਾਹ ਨਿਗਹਿਬਾਨ।